ਔਰ ਇਹ ਲੋਕਾਂ ਨੂੰ ਬਰਦਾਸ਼ਪੁਰ ਦੇ ਸ਼ਹਿਰ ਵਾਸੀਆਂ ਨੂੰ ਇਲਾਕਾ ਵਾਸੀਆਂ ਨੂੰ ਇੱਕ ਬਹੁਤ ਵਧੀਆ ਗੁੱਡ ਨਿਊਜ਼ ਮੁਬਾਰਕ ਦੇ ਰਿਹਾ ਕਿ ਜਿਹੜਾ ਪੁਰਾਣਾ ਹਸਪੀਟਲ 2016 ਦੇ ਵਿੱਚ ਬੰਦ ਹੋ ਗਿਆ ਸੀਗਾ ਔਰ ਜਿਸ ਵਾਸਤੇ ਇਸ ਦਾਸ ਨੇ ਸੇਵਕ ਨੇ ਬਹੁਤ ਵੱਡੇ ਤੌਰ ਤੇ ਸੰਘਰਸ਼ ਕੀਤੇ ਸੀਗੇ ਅੱਜ ਉਹ ਪੁਰਾਣਾ ਹਸਪੀਟਲ ਇੱਥੇ ਅਸੀਂ 15 ਮਾਰਚ ਨੂੰ 2026 ਜਨੂ ਵਿਦਿਵਤ ਤਰੀਕੇ ਨਾਲ ਚਾਲੂ ਕਰਤਾ ਸੀਗਾ OPD ਇਹਦੀ ਉਸ ਦਿਨ ਤੋਂ ਹੀ ਚੱਲ ਰਹੀ ਸੀ ਕਿ ਡਾਕਟਰ ਸਾਰੇ ਤਨਤ ਸੀਗੇ ਪਰ ਅੱਜ ਜਿਹੜਾ ਲੇਬਰ ਰੂਮ ਹੈ ਔਰ ਬੱਚਿਆਂ ਦੀ ਡਿਲੀਵਰੀ ਜਿਹੜੀ ਆ ਅੱਜ ਜੋ ਸ਼ੁਰੂ ਹੋਈ ਆ ਔਰ ਪਹਿਲੀ ਡਿਲੀਵਰੀ ਜਿਹੜੀ ਆ ਅੱਜ ਹੁਣੇ ਕੁਝ ਦੇਰ ਪਹਿਲਾਂ ਇੱਥੇ ਕੀਤੀ ਆ ਇਹਦੇ ਲਈ ਮੈਂ ਮੁਬਾਰਕ ਦਿਨਾ ਸਾਰੇ ਮੈਡੀਕਲ ਸਾਥ ਨੂੰ ਜਿਹੜੇ ਮੇਰੇ ਨਾਲ ਡਾਕਟਰ ਕਲਸੀਪਰਾਜੋ ਜੀ ਜਿਹੜੇ ਐਸੀਐਸ ਨੇ ਅੱਜਕੱਲ ਸਵਲ ਸੱਚੇ ਦਾ ਕੰਮ ਦੇਖ ਰਹੇ ਨੇ ਡਾਕਟਰ ਰੋਮੀ ਜੀ ਜਿਹੜਾ ਸਾਡੇ ਡੀਐਮ ਸੀ ਨੇ ਹਰਵਿੰਦ ਜੀ ਐਸਐਮਓ ਔਰ ਮੈਡਮ ਕਮਨ ਅੱਜ ਨੇ ਮੇਰੇ ਨਾਲ ਮੇਰੇ ਸਾਥੀ ਮਿੱਤੂ ਜੀ ਰੋਬਿੰਦ ਜੀ ਔਰ ਅੱਜ ਦਿਵਦੀਆ ਕਰਾਈਆਂ ਤੋਂ ਭਗਵੰਤ ਮਾਨ ਜੀ ਦਾ ਵੀ ਧੰਵਾਦ ਔਰ ਡਾਕਟਰ ਬਲਬੀਰ ਜੀ ਦਾ ਜਿਹੜੇ ਸਾਡੇ ਸਿਹਤ ਮੰਤਰੀ ਨੇ ਉਹਨਾਂ ਦਾ ਵੀ ਧੰਵਾਦ ਕਿ ਜਿਨ੍ਹਾਂ ਨੇ ਇਸ ਨਾਰੇ ਹਸਪੀਟਲ ਨੂੰ ਚਾਲੂ ਕਰਕੇ ਲੋਕਾਂ ਵੱਲ ਸਵਰਗਤ ਕੀਤਾ ਔਰ ਪਿਛਲੇ 11 ਸਾਲਾਂ ਦੇ ਵਿੱਚ ਲੋਕਾਂ ਨੂੰ ਬਹੁਤ ਮੁਸ਼ਕਲਾ ਸਾਹਮਣਾ ਕਰਨਾ ਪੈਂਦਾ ਸੀ ਜਦੋਂ 8 ਕਿਲੋਮੀਟਰ ਦੂਰ ਪਬਲੀ ਜਾਂਦੇ ਸੀਗੇ ਹੁਣ ਉੱਥੇ ਜਾਣ ਦੀ ਲੋੜ ਨਹੀਂ ਪ੍ਰਾਈਵੇਟ ਹਸਪੀਟਲ ਤੇ ਜਾਣ ਦੀ ਲੋੜ ਨਹੀਂ ਮੈਂ ਇੱਥੇ ਸਾਡੇ ਸ਼ਹਿਰ ਦੀਆਂ ਬੱਚੀਆਂ ਛੋਟੀਆਂ ਪੈਣਾ ਇੱਥੇ ਜਿਹੜੀਆਂ ਫੈਮਿਲੀ ਵੇਤ ਨੇ ਉਹ ਇੱਥੇ ਆਪਣੀ ਡਿਲੀਵਰੀ ਜਿਹੜੀਆਂ ਨੇ ਕਰਾ ਸਕੀਆਂ ਤੁਸੀਂ ਸਾਰਿਆਂ ਨੇ ਇਸ ਅੰਦਰ ਦਾ ਸੈਟਅਪ ਸਾਰਾ ਦੇਖਿਆ ਬਹੁਤ ਸਾਫ ਸੁਥਰਾ ਹਰ ਚੀਜ਼ ਦੇ ਨਾਲ ਵਧੀਆ ਕੀਤਾ ਔਰ ਅੱਜ ਖਾਸ ਕਰਕੇ ਡਾਕਟਰ ਸਾਹਿਬਾਨ ਨੇ ਮੈਡਮ ਡਾਕਟਰ ਭੁਪਿੰਦਰ ਜਿਹੜੇ ਸਾਡੇ ਗਾਇਨੀ ਦੇ ਬਾਹਰ ਨੇ ਔਰ ਜਿਹੜੇ ਬੱਚਿਆਂ ਦੇ ਕਹਦੇ ਡਾਕਟਰ ਸਾਹਿਬ ਨੇ ਉਹ ਵੀ ਇੱਥੇ ਨੇ ਇਹਨਾਂ ਨੇ ਜਿਹੜੀ ਪਹਿਲੀ ਡਿਲੀਵਰੀ ਕੀਤੀ ਆ ਉਹਨਾਂ ਨੂੰ ਵੀ ਵਧਾਈ ਦੇਣਾ ਸ਼ਹਿਰ ਵਿੱਚ ਹੋਣ ਕਰਕੇ ਹੋਰ ਵੀ ਫੈਸਿਲਿਟੀ ਚਾਹੀਦੀ ਆ ਕਿਉਂਕਿ ਲੋਕਾਂ ਨੂੰ ਬਹੁਤ ਦੂਰ ਜਾਣਾ ਪੈਂਦਾ ਔਰ ਕੀ ਕੀ ਆ ਰਿਹਾ ਇੱਥੇ ਇੱਥੇ ਹਰ ਚੀਜ਼ ਆ ਰਹੀ ਆ ਦੇਖੋ ਜਿਸ ਵਕਤ ਉਹ 11 ਸਾਲ ਦੀ ਬੰਦ ਚੀਜ਼ ਨੂੰ ਪੂਰਾ ਕਰਨਾ ਕਰਾਉਣ ਵਾਲੇ ਨੇ ਬੰਦ ਕਰ ਗਏ ਇੱਕੋ ਦਿਨ ਚ 2016 ਚ ਬਿਲਕੁਲ ਠੀਕ ਹੈ ਤੇ 11 ਸਾਲ ਕਿਸੇ ਨੇ ਉਹਦੀ ਬਾਤ ਨਹੀਂ ਪੁੱਛੀ ਤੇ ਜੇ ਹੁਣ ਆ ਕੇ ਅਸੀਂ ਕੋਸ਼ਿਸ਼ ਕੀਤੀ ਲੋਕਾਂ ਨਾਲ ਵਾਦਾ ਕੀਤਾ ਸੀ 2022 ਦੇ ਵਿੱਚ ਇਹਦੀ ਮਨਜ਼ੂਰੀ ਆ ਗਈ ਔਰ 5 5 2023 ਨੂੰ ਇਹਦੀ ਰੈਨੋਵੇਸ਼ਨ ਦਾ ਨੀ ਪੱਤਰ ਲਗਤਾ 2 ਕਰੋੜ 62 ਲੱਖ ਦੇ ਨਾਲ ਇਹਦੀ ਬਿਲਡਿੰਗ ਤੇ ਲੱਗਿਆ 1 ਕਰੋੜ 15 ਲੱਖ ਰੁਪਈਆ ਇਕੁਇਪਮੈਂਟ ਤੇ ਆਇਆ ਔਰ 5 5 2024 ਨੂੰ ਵਿਦੇ ਨਾ ਤਰੀਕੇ ਨਾਲ ਇਹਦੀ ਨੌਗਰੇਸ਼ਨ ਹੋ ਗਈ ਓਪੀਡੀ ਸ਼ੁਰੂ ਹੋ ਗਈ 20 ਪੋਸਟਾਂ ਆ ਗਈਆਂ ਔਰ ਹੁਣ ਲੈਬਰ ਰੂਮ ਸ਼ੁਰੂ ਹੋ ਗਿਆ ਇਸੇ ਤਰੀਕੇ ਨਾਲ ਨੈਕਸਟ ਸਟੇਜ ਦੇ ਉੱਪਰ ਆਪਾਂ ਥੀਏਟਰ ਜਿਹੜਾ ਸਰਜਰੀ ਦਾ ਉਹ ਵੀ ਇੱਥੇ ਸ਼ੁਰੂ ਹੋ ਜਾਊਗਾ ਇੱਥੇ ਡੈਂਟਲ ਚੇਅਰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਆਜੂਗੀ ਡੈਂਟਿਸਟ ਵੀ ਇੱਥੇ ਬੈਠਣਗੇ ਸਰਜਰੀ ਵੀ ਇੱਥੇ ਹੋਊਗੀ ਲੇਬਰ ਰੂਮ ਦਾ ਵੀ ਕੰਮ ਹੋਊਗਾ ਮੈਡੀਸਨ ਦੇ ਡਾਕਟਰ ਸਾਹਿਬਾਨ ਵੀ ਇੱਥੇ ਆਉਣਗੇ ਈਵਨ ਅਜੇ ਸਾਡੀ ਕੋਸ਼ਿਸ਼ ਹੋਏਗੀ ਕਿ ਆਥੋਮੈਟਿਕ ਸਰਜਰੀ ਵੀ ਜਿਹੜੀ ਆ ਉਹ ਸਮਾਂ ਪਾ ਕੇ ਹੋਵੇ ਕਿਉਂਕਿ ਅਸੀਂ ਇਹ ਚਾਹਦੇ ਆ ਕਿ ਇੱਕ 11 ਸਾਲ ਦੀ ਚੀਜ਼ ਨੂੰ ਬੰਦ ਨੂੰ ਚਲਾਉਣਾ ਹੈਪਰੈਂਟਲੀ ਨਾ ਕਰੀਏ ਤਾਂ ਕਿ ਲੋਕਾਂ ਨੂੰ ਕੋਈ ਮੁਸ਼ਕਲ ਆਵੇ ਬਸ ਇਸ ਸਟੈਪ ਬਾਈ ਸਟੈਪ ਉਹਨੂੰ ਕਨਸੋਲੀਡੇਟ ਕਰਕੇ ਤਾਂ ਕਿ ਲੋਕਾਂ ਨੂੰ ਸਰਵਿਸ దਈਏ ਪਿਛੜੀ ਸਰਵਿਸ దਈਏ ਉਹ ਫਿਰ ਵਧੀਆ ਹੋਵੇ ਤੇ ਔਰ ਮੇਰੇ ਮੰਨਦੇ ਮੰਨਾਈਆ ਕਿ ਇਹ 30 ਬੈਡਡ ਹਸਪੀਟਲ ਦੁਬਾਰਾ 100 ਬੈਡਡ ਹਸਪੀਟਲ ਦੇ ਵਿੱਚ ਹੋਵੇ ਔਰ ਇੱਥੇ ਉਹੀ ਤਰੀਕੇ ਦੀਆਂ ਰੋੜਕਾਂ ਲੱਗਣ ਜੋ ਅੱਜ ਤੋਂ 11 ਸਾਲ ਪਹਿਲਾਂ ਲੱਗਦੀਆਂ ਸੀਗੀਆਂ ਔਰ ਗੁਰਦਾਸਪੁਰ ਦੇ ਲੋਕ ਇੱਕ ਵੱਡੀ ਆਸੂ ਜਿਹੜੀ ਆ ਉਸੇ ਮੋੜ